ਮੀਡੀਆ 'ਚ ਖਬਰਾਂ ਮੁਤਾਬਕ ਪੰਜਾਬ ਦੇ ਵੱਖਰੇ ਵੱਖਰੇ ਹਿੱਸਿਆਂ 'ਚ ਹੁਣ ਨਸ਼ੀਲੇ ਪਦਾਰਥ ਯਾਨੀ drugs ਓਨੇ ਸੌਖੇ ਨਹੀਂ ਮਿਲਦੇ... ਇਹ ਰਿਪੋਰਟ ਹੈ ਨਾਰਕੋਟਿਕਸ ਕੰਟਰੋਲ ਬਿਓਰੋ ਦੀ, ਜਿਹੜਾ ਇਸ ਮਸਲੇ ਤੇ ਨਿਗਰਾਨੀ ਰੱਖਦਾ ਹੈ... ਇਹ ਇੱਕ ਬੜੀ ਚੰਗੀ ਖਬਰ ਹੈ ਅਤੇ ਇਹ ਕਾਮਯਾਬੀ ਰਾਜ ਸਰਕਾਰ, ਸਿਆਸੀ ਪਾਰਟੀਆਂ ਅਤੇ ਐਨ ਜੀ ਓਜ਼ ਵੱਲੋਂ ਚਲਾਈਆਂ ਜਾ ਰਹੀਆਂ ਮੁਹਿੰਮ ਕਰਕੇ ਹੈ... ਪਰ ਇਸ ਮਸਲੇ ਤੇ ਢਿੱਲ ਬਿਲਕੁਲ ਨਹੀਂ ਵਰਤਣੀ ਚਾਹੀਦੀ... ਪਿਛਲੇ ਕੁਝ ਸਾਲਾਂ 'ਚ ਹਾਲਾਤ ਬਹੁਤ ਗੰਭੀਰ ਬਣ ਗਏ ਸਨ... ਪਿਛਲੇ ਸਾਲ ਮੁਲਕ ਦੇ 30,000 ਕੇਸਾਂ ਵਿੱਚੋਂ ਕਰੀਬ 15,000 ਕੇਸ ਸਿਰਫ ਪੰਜਾਬ 'ਚ ਦਰਜ ਕੀਤੇ ਗਏ... ਵੈਸੇ ਵੀ ਪੰਜਾਬ ਦਾ ਪਾਕਿਸਤਾਨ ਦੇ ਨਾਲ ਲੱਗਦਾ ਬਾਰਡਰ ਹੈ, ਜਿੱਥੋਂ drugs ਆ ਸਕਦੇ ਨੇ... ਕੇਂਦਰ ਦਾ drugs ਉੱਤੇ ਜਾਗਰੂਕਤਾ ਪੈਦਾ ਕਰਨ ਵਾਸਤੇ ਪੰਜਾਬ ਅਤੇ ਮਨੀਪੁਰ ਨੂੰ ਫੰਡਸ ਰਿਲੀਜ਼ ਕਰਨਾ ਵੀ ਇੱਕ ਸ਼ਲਾਘਾਯੋਗ ਕਦਮ ਹੈ... ਇਸ ਦੇ ਨਾਲ-ਨਾਲ ਲੋੜੀਂਦੇ ਨੌਜਵਾਨਾਂ ਵਾਸਤੇ ਢੁਕਵੀਆਂ ਨੌਕਰੀਆਂ ਦਾ ਇੰਤਜ਼ਾਮ ਵੀ ਕਰਨਾ ਚਾਹੀਦਾ ਹੈ... ਜਿਹੜੀ ਚੀਜ਼ ਦੀ ਹਾਲੇ ਵੀ ਮਿਸਟਰੀ ਬਣੀ ਹੋਈ ਹੈ, ਉਹ ਇਹ ਹੈ ਕਿ ਪਿਛਲੇ ਕੁਝ ਸਾਲਾਂ 'ਚ ਹਾਲਾਤ ਇੰਨੇ ਖਰਾਬ ਕਿਉਂ ਹੋਏ... ਇਹ ਮਿਸਟਰੀ ਤਦ ਹੀ ਸੋਲਵ ਹੋ ਸਕਦੀ ਹੈ, ਜੇ ਕਿਸੇ ਕੇਂਦਰੀ ਏਜੰਸੀ ਵੱਲੋਂ ਇਨਕੁਆਇਰੀ ਕੀਤੀ ਜਾਵੇ ਅਤੇ ਤਸਕਰੀ ਕਰਨ ਵਾਲਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਜ਼ਾਵਾਂ ਮਿਲਣ... ਪਰ ਇੰਝ ਲੱਗਦਾ ਹੈ ਕਿ ਅਕਾਲੀ ਦਲ ਦੀ ਸਰਕਾਰ ਇਹ ਇਸ ਲਈ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਸ ਨਾਲ ਉਹਨਾਂ ਦੇ ਆਪਣੇ ਲੀਡਰ ਅਤੇ ਵਰਕਰ ਵੀ ਫਸ ਸਕਦੇ ਨੇ...